ਬਹੁਤ ਹਿੰਦੂਤਵਾ ਦੀ ਸੈਂਟਰ ਦੀ ਸਰਕਾਰ ਤੇ ਬੀਜੇਪੀ ਹਰਿਆਣੇ ਦੀ ਸਰਕਾਰ ਬਹੁਤ ਜ਼ੁਲਮ ਕਰ ਰਹੀ ਹੈ। ਮੈਂ ਇੱਥੇ ਮੋਚਰੀ 'ਚ ਆਇਆ, ਇੱਥੇ ਸਰੀਰ ਪਿਆ ਹੋਇਆ ਸਰਦਾਰ ਗਿਆਨ ਸਿੰਘ ਦਾ, ਜਿਹੜਾ ਗੁਰਦਾਸਪੁਰ ਦੇ ਪਿੰਡ ਘੁਮਾਣ ਦੇ ਕੋਲੋਂ ਹੈਗੇ ਆ। ਹੁਣ ਮੈਂ ਅੰਦਰ ਜਾ ਕੇ ਜੋ ਮੈਂ ਕੁਛ ਕਰ ਸਕਦਾ, ਅੰਤਮ ਸਮੇਂ ਦੇ ਵਿੱਚ ਚਾਦਰ ਪਾਊਂਗਾ ਔਰ ਅਰਦਾਸ ਕਰੂੰਗਾ ਕਿ ਮਹਾਰਾਜ ਸੱਚੇ ਪਾਤਸ਼ਾਹ ਇਸ ਸ਼ਹੀਦ ਨੂੰ ਆਪਣੇ ਚਰਨਾਂ ਦੇ ਵਿੱਚ ਲਾਉਣ। ਤੇ ਆਰਟੀਕਲ ਉੱਨੀ ਹੈ ਸੰਵਿਧਾਨ ਦੀ, ਉਹ ਸਾਡਾ ਹੱਕ ਹੈ ਉਹਦੇ ਮੁਤਾਬਕ ਕਿ ਅਸੀਂ ਅਮਨ ਪਸੰਦ ਤਰੀਕੇ ਦੇ ਨਾਲ ਮੁਜ਼ਾਹਰਾ ਕਰ ਸਕਦੇ ਹਾਂ ਜਾਂ ਕਿਤੇ ਬੈਠ ਸਕਦੇ ਹਾਂ। ਪਰ ਮੋਦੀ ਸਰਕਾਰ ਸੈਂਟਰ ਦੀ ਤੇ ਹਰਿਆਣੇ ਦੀ ਬੀਜੇਪੀ ਸਰਕਾਰ ਨੇ ਐ ਨਾਕੇ ਲਾਤੇ ਹੈ ਪੱਕੇ, ਜਿਵੇਂ ਪਾਕਿਸਤਾਨ ਦੀ ਫੌਜ ਨੇ ਆਉਣਾ ਹੁੰਦਾ। ਔਰ ਇਸ ਕਰਕੇ ਸਰ ਗਿਆਨ ਸਿੰਘ ਜ਼ਖਮੀ ਹੋਏ, ਉਹ ਪੂਰੇ ਹੋ ਗਏ ਹੈ। ਹੁਣ ਹਕੂਮਤ ਉਹਨਾਂ ਦਾ ਸਰੀਰ ਨਹੀਂ ਦੇ ਰਹੀ ਕਿ ਟਾਈਮ ਸਿਰ ਉਹਨਾਂ ਦਾ ਸੰਸਕਾਰ ਕੀਤਾ ਜਾਵੇ। ਇੱਕ ਜ਼ਿਮੀਂਦਾਰ ਦੇ ਸਿਰ ਦੇ ਵਿੱਚ ਗੋਲਾ ਲੱਗਿਆ, ਇੱਥੇ ਇਲਾਜ ਨਹੀਂ ਸੀ ਹੋ ਸਕਦਾ, ਉਸ ਨੂੰ ਪੀਜੀਆਈ ਦੇ ਵਿੱਚ ਭੇਜਿਆ ਹੈਗਾ। ਔਰ ਕਰੀਬ ਤੇਰਾਂ ਹੋਰ ਫੱਟੜ ਜ਼ਿਮੀਂਦਾਰ ਇੱਥੇ ਐਡਮਿਟ ਹੈਗੇ ਆ, ਜਿਨ੍ਹਾਂ ਨੂੰ ਅਸੀਂ ਮਿਲਣ ਆਏ ਹਾਂ ਤੇ ਦਰਸ਼ਨ ਕਰਨ ਆਏ ਹਾਂ ਕਿ ਇਹਨਾਂ ਨੇ ਬਹੁਤ ਜ਼ਿਆਦਾ ਵੱਡੀ ਕੁਰਬਾਨੀ ਕੀਤੀ ਹੈ। ਅਸੀਂ ਸਮਝਦੇ ਹਾਂ ਕਿ ਜਿਹੜਾ ਭਾਈ ਗਿਆਨ ਸਿੰਘ ਨੇ ਸੱਟਾਂ ਦੇ ਨਾਲ ਸਰੀਰ ਛੱਡਤਾ, ਇਹਦਾ Punjab ਗਵਰਨਮੈਂਟ ਕਤਲ ਦਾ ਕੇਸ ਹਰਿਆਣੇ ਦੀ ਸਰਕਾਰ ਦੇ ਉੱਤੇ ਕਰੇ ਤੇ ਜਿਹੜਾ ਹੋਮ ਮਿਨਿਸਟਰ ਹੈ ਹਰਿਆਣੇ ਦਾ, ਉਹਦਾ ਨਾਂ ਕੀ ਹੈ, ਚਿੱਬ ਹੈ ਕੀ ਹੈ, ਵਿਜ, ਉਸ ਨੇ ਅੱਗ ਲਾਈ ਹੋਈ ਹੈ ਸਿੱਖਾਂ ਦੇ ਖਿਲਾਫ ਤੇ ਕਿਸਾਨਾਂ ਦੇ ਖਿਲਾਫ। ਉਹਦੇ ਉੱਤੇ ਜ਼ਰੂਰ ਐਕਸ਼ਨ ਹੋਣਾ ਚਾਹੀਦਾ ਔਰ ਇਹ ਬਿਲਕੁਲ ਗੈਰ ਸੰਵਿਧਾਨਿਕ ਗੱਲਾਂ ਕਰ ਰਹੇ ਹੈ। ਅੱਜ ਅਮਰੀਕਾ ਦੇ ਵਿੱਚ ਜਿਹੜੇ ਫੌਜ ਦੇ ਜਰਨੈਲ ਹੈ ਪਾਂਡੇ ਸਾਹਿਬ, ਉਹ ਵੀ ਗਏ ਹੋਏ ਹੈ। ਮੈਂ ਉੱਥੇ ਵੀ ਸਿੱਖਾਂ ਨੂੰ ਅਪੀਲ ਕਰਦਾ ਕਿ ਉਹਨਾਂ ਨੂੰ ਪੁੱਛੋ ਕਿ ਤੁਹਾਡਾ ਮੁਲਕ ਜ਼ਿਮੀਂਦਾਰਾਂ ਦੇ ਉੱਤੇ, ਬੇਗੁਨਾਹ ਦੇ ਉੱਤੇ ਕਿਉਂ ਇੰਨਾ ਜ਼ਬਰ ਕਰ ਰਿਹਾ।
ਹੂੰ।
ਔਰ ਸਾਰੇ ਮੁਲਕਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਹਾਨੂੰ ਬੋਲਣਾ ਚਾਹੀਦਾ
ਠੀਕ ਹੈ ਜੀ। ਓਕੇ ਓਕੇ ਓਕੇ।
ਕਿਉਂ ਕਰਕੇ ਇਹ ਤੋਂ ਵੱਡਾ ਜ਼ੁਲਮ, ਜਿਹੜੇ ਕਿਸਾਨ ਸਾਡਾ ਪੇਟ ਪਾਲਦੇ ਆ, ਤੁਹਾਨੂੰ ਸ਼ਾਇਦ ਪਤਾ ਨਹੀਂ ਹੈ ਕਿ ਸਭ ਤੋਂ ਜ਼ਿਆਦਾ ਕਣਕ ਤੇ ਦਾਲਾਂ ਰੂਸ ਤੇ ਯੂਕਰੇਨ ਦੇ ਇਲਾਕੇ ਦੇ ਵਿੱਚ ਹੁੰਦੀਆਂ। ਉਸ ਇਲਾਕੇ ਨੂੰ ਸਟੈਪਸ ਕਿਹਾ ਜਾਂਦਾ। ਦੋ ਸਾਲਾਂ ਤੋਂ ਕਣਕ ਉੱਥੇ ਨਹੀਂ ਬੀਜੀ ਜਾ ਰਹੀ ਜੰਗ ਕਰਕੇ, ਇਸ ਕਰਕੇ ਅਨਾਜ ਦੀ ਬਹੁਤ ਘਾਟ ਹੈ।